ਹੁਣ ਇਸ ਵੀਡੀਓ ਦੇ ਵਿੱਚ ਮੈਂ ਇੱਕ ਗੱਲ ਹੋਰ ਕਹੀ ਸੀ ਵੀ ਬਾਈ ਚਾਂਸ ਆਪਣੇ ਰਾਤ ਨੂੰ ਜਿੱਦਾਂ ਕਹਿ ਦਈਏ ਤੇਜ਼ਾਬ ਬਣਦਾ ਹੈ ਨਾ, ਆਪਾਂ ਰੋਟੀ ਖਾ ਕੇ ਸੌ ਜਾਂਦੇ ਹਾਂ, ਬਾਈ ਚਾਂਸ ਅਗਰ ਪਿਸ਼ਾਬ ਪੀਲਾ ਆਉਂਦਾ, ਇਹਦਾ ਹੱਲ ਆ ਇਲਾਇਚੀ ਅਤੇ ਸੌਂਫ। ਇਹ ਮੈਂ ਡੱਬੀ ਦੇ ਵਿੱਚ ਪਾ ਕੇ ਰੱਖੀਆਂ ਹੋਈਆਂ ਇਲਾਇਚੀ ਅਤੇ ਸੌਂਫ। ਤੁਸੀਂ ਦੋ ਇਲਾਇਚੀਆਂ ਅਤੇ ਦੋ ਚਾਰ ਚੁਟਕੀਆਂ ਜਿਹੜੀਆਂ ਸੌਂਫ ਦੀਆਂ ਜਾਂ ਅੱਧਾ ਚਮਚ ਤੋਂ ਘੱਟ ਸੌਂਫ ਤੁਸੀਂ ਪਾਣੀ 'ਚ ਡੁਬੋ ਦੇਣੀ ਆ ਭਾਜੀ। ਪਾਣੀ 'ਚ ਡੁਬੋ ਕੇ ਜੀ ਇਹਨੂੰ ਇਹਨੂੰ ਰੱਖ ਦੇਣਾ ਤੁਸੀਂ ਰਾਤ ਨੂੰ। ਸਵੇਰੇ ਉੱਠ ਕੇ ਇਹਦੇ ਵਿੱਚ ਸ਼ੱਕਰ ਘੋਲ ਕੇ ਇਹਨੂੰ ਪੁਣ ਕੇ ਤੁਸੀਂ ਪੀ ਜਾਣਾ ਅਤੇ ਉਹਦੇ 'ਚ ਪਾਣੀ ਦੁਬਾਰੇ ਫਿਰ ਪਾ ਕੇ ਰੱਖ ਦੇਣਾ ਅਤੇ ਦੂਜੀ ਵਾਰ ਸ਼ਾਮ ਨੂੰ ਫਿਰ ਜਾਂ ਦੁਪਹਿਰ ਜਦੋਂ ਤੁਹਾਡਾ ਟਾਈਮ ਲੱਗੇ, ਤੁਸੀਂ ਸ਼ੱਕਰ ਵਾਲਾ ਪਾਣੀ ਹੈ ਜਿਹੜਾ ਇਹਦਾ, ਸੌਂਫ ਵਾਲਾ, ਇਲਾਇਚੀਆਂ ਵਾਲਾ ਪਾਣੀ ਆ, ਤੁਸੀਂ ਉਹ ਪੀ ਲੈਣਾ। ਅਤੇ ਇਲਾਇਚੀਆਂ ਤੁਸੀਂ ਚੱਬ ਸਕਦੇ ਹੋ ਜਾਂ ਤੁਸੀਂ ਚਾਹ 'ਚ ਸਿੱਟ ਸਕਦੇ ਹੋ, ਚਾਹ ਬਣਾ ਸਕਦੇ ਹੋ ਬਾਅਦ ਦੇ ਵਿੱਚ। ਪੱਤੀ ਨਾ ਪਾਇਓ, ਪੱਤੀ ਸਭ ਤੋਂ ਵੱਧ ਆਪਾਂ ਨੂੰ ਖਰਾਬ ਕਰਦੀ ਹੈ। ਦੁੱਧ 'ਚ ਪਾ ਸਕਦੇ ਹੋ ਇਹ ਸੌਂਫ ਅਤੇ ਗੈ ਉਹਦੇ ਨਾਲ ਚਾਹ ਨਾਲ ਵੀ ਗੈਸ ਬਣਦੀ ਵੈਸੇ, ਪਰ ਦੁੱਧ ਦੇ ਵਿੱਚ ਤੁਸੀਂ ਇਲਾਇਚੀ ਅਤੇ ਸੌਂਫ ਪਾ ਸਕਦੇ ਹੋ। ਅਗਰ ਪਿਸ਼ਾਬ ਪੀਲਾ ਆਉਂਦਾ, ਸ਼ਰਾਬ ਪੀਣ ਵਾਲੇ ਬੰਦਿਆਂ ਨੂੰ ਗਰਮੀ ਜਿਹੀ ਪੈ ਜਾਂਦੀ ਹੈ ਕਈ ਵਾਰੀ, ਤੁਸੀਂ ਰਾਤ ਨੂੰ ਅੱਧਾ ਚਮਚਾ ਡੁਬੋ ਕੇ, ਦੋ ਇਲਾਇਚੀਆਂ ਡੁਬੋ ਕੇ, ਸ਼ੱਕਰ ਘੋਲ ਕੇ ਸਵੇਰੇ, ਜੇ ਸ਼ੱਕਰ ਨਹੀਂ ਹੈ ਤਾਂ ਨਿੰਬੂ ਪਾ ਲਿਓ ਅਤੇ ਇੱਕ ਗਲਾਸ ਤੁਸੀਂ ਪੀ ਲੈਣਾ। ਉਸ ਤੋਂ ਬਾਅਦ ਤੁਸੀਂ ਬਾਅਦ ਦੇ ਵਿੱਚ ਸ਼ਾਮ ਨੂੰ ਫਿਰ ਇਹੀ ਪੀਣਾ। ਇਹ ਸੇਮ ਮੈਂ ਤੁਹਾਨੂੰ ਦੁਬਾਰੇ ਦੱਸ ਦਿੰਦਾ। ਇਹ ਚੀਜ਼ ਜਿਹੜੀ ਆ ਮੈਂ ਇੱਕ ਵੈਦ ਤੋਂ ਪੜ੍ਹੀ ਸੀਗੀ ਅਤੇ ਮੈਂ ਸੁਣੀ ਵੀ ਸੀ ਕਿ ਆਮ ਅੱਜ ਕੱਲ੍ਹ ਬਹੁਤ ਜ਼ਿਆਦਾ ਪੇਜ ਬਣੇ ਹੋਏ ਨੇ ਜਿਹੜੀ ਆਪਾਂ ਨੂੰ ਚੀਜ਼ਾਂ ਪਤਾ ਲੱਗਦੀਆਂ, ਅਤੇ ਚਲੋ ਮੇਰੇ ਵਾਲੇ ਪੇਜ ਤੋਂ ਵੀ ਦੋ ਚਾਰ ਬੰਦਿਆਂ ਨੂੰ ਪਤਾ ਲੱਗ ਜੂ ਤਾਂ ਚੰਗੀ ਗੱਲ ਹੀ ਆ। ਜਿੱਥੇ ਵੀ ਤੁਸੀਂ ਦੇਸ਼ 'ਚ ਰਹਿੰਦੇ ਹੋ ਤਾਂ ਤੁਸੀਂ ਆਪਣੇ ਯਾਰਾਂ ਦੋਸਤਾਂ ਨੂੰ ਦੱਸ ਸਕਦੇ ਹੋ ਫੋਨ ਕਰਕੇ। ਮੈਂ ਕਦੇ ਵੀ ਇਹ ਨਹੀਂ ਕਹਿੰਦਾ ਵੀਡੀਓ ਲਾਈਕ ਸ਼ੇਅਰ ਕਰੋ ਜ਼ਰੂਰ, ਤੁਸੀਂ ਵੈਸੇ ਹੀ ਫੋਨ ਕਰਕੇ ਦੱਸ ਸਕਦੇ ਹੋ ਆਪਣੇ ਜਾਣ ਪਛਾਣ ਵਾਲੇ ਬੰਦੇ ਨੂੰ। ਇਹ ਬਹੁਤ ਇੱਕ ਫਾਇਦੇਮੰਦ ਚੀਜ਼ ਆ, ਮੈਂ ਰੱਖੀ ਹੋਈ ਹੈ ਰਾਤ ਨੂੰ ਅਤੇ ਮੈਂ ਭਿਉਂ ਕੇ ਰੱਖ ਦਿੰਦਾ ਕਈ ਵਾਰੀ, ਹੈ ਨਾ। ਅਤੇ ਚਾਰ ਪੰਜ ਇਲਾਇਚੀ ਤੁਸੀਂ ਨਾਲ ਵੀ ਲੈ ਕੇ ਜਾ ਸਕਦੇ ਹੋ ਅਤੇ ਇਹਦੇ ਨਾਲ ਜਿਹੜੀ ਆਪਣੇ ਤੇਜ਼ਾਬ ਗੈਸ ਨਹੀਂ ਬਣਦਾ ਛੇਤੀ। ਇਹ ਵੀ ਇੱਕ ਇਹਦਾ ਫਾਇਦਾ ਬਹੁਤ ਆ ਇਹ ਚੀਜ਼ਾਂ ਦਾ। ਜੇਬ ਦੇ ਵਿੱਚ ਪੰਜ ਛੇ ਇਲਾਇਚੀਆਂ ਜ਼ਰੂਰ ਰੱਖਣੀਆਂ ਚਾਹੀਦੀਆਂ। ਸੌਂਫ ਤਾਂ ਵੈਸੇ ਆਪਾਂ ਰੋਟੀ ਤੋਂ ਬਾਅਦ ਖਾਂਦੇ ਹੀ ਹਾਂ, ਉਹਦੇ ਨਾਲ ਮੂੰਹ ਮੂੰਹ ਫਰੈਸ਼ ਹੋ ਜਾਂਦਾ।